ਨਦੀਆਂ ਪਾੜਦੀਆਂ ਨੇ, ਦੋ ਤਿੰਨ ਬਣ ਜਾਂਦੀਆਂ ਨੇ ਨਦੀਆਂ। ਆ ਗਿਆ ਪੁਰਾਣਾ ਮੈਪ ਜਿੱਥੇ ਖਾਲਸੇ ਦਾ ਰਾਜ ਸੀ। ਹੱਥ ਨਾਲ ਵੀ ਚੱਲ ਪੈਂਦੇ ਆ ਨਾ ਇਹ। ਲੋ ਜੀ, ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਅੰਦਰ ਦਰਸ਼ਨ ਕਰਨ। ਸੀੜੀਆਂ ਚੜ੍ਹ ਰਹੇ ਸੀ।
ਅੱਗੇ ਵਸਤੇ ਆਈਏ ਕਰ ਬੈਠੇ ਕਰ ਪਸਾਰਿਆ ਸੀਸ ਪਾਂਦੇ, ਹਰ ਪੂਜਣ ਨਾਹੀ ਹਾਰਿਆ ਧਰਮ ਸਗਾਇਆ। ਵੇਖ ਮਿਹਨਤ ਲਾਇ ਬੈਠੇ ਕਰ ਪਸਾਰਿਆ ਸੀਸ ਪਾਂਦੇ, ਹਰ ਪੂਜਣ ਨਾਹੀ ਹਾਰਿਆ ਧਰਮ ਸਗਾਇਆ।
ਹਾਂਜੀ, ਇਹ ਆ ਗਿਆ ਲੰਗਰ ਹਾਲ ਇੱਧਰ ਗੁਰਦੁਆਰਾ ਸਾਹਿਬ ਦਾ। ਤੇ ਸੰਗਤਾਂ ਖੜੀਆਂ ਸੀ, ਰਾਤ ਨੈਣਾ ਦੇਵੀ ਯਾਤਰਾ ਕਰਕੇ ਆਈਆਂ ਸੀ, ਇੱਥੇ ਰਾਤ ਗੁਜ਼ਾਰੀ ਆ ਕੇ। ਤੇ ਹੁਣ ਵੀ ਆਪਾਂ ਬਸ ਚੱਲਦੇ ਹਾਂ ਅੱਗੇ ਨੂੰ। ਮੀਂਹ ਵਾਲਾ ਮੌਸਮ ਹੋਇਆ ਪਿਆ ਪੂਰਾ, ਚਾਲੇ ਪਾਉਣੇ ਆ ਤੇ ਅੱਗੇ ਚੱਲਦੇ ਹਾਂ। ਲਓ ਜੀ, ਹੁਣ ਆਪਾਂ ਪਹੁੰਚ ਗਏ ਗੁਰਦੁਆਰਾ ਆਪਾਂ। ਤੇ ਇੱਧਰ ਭਿੱਜ ਭੁੱਜ ਗਏ ਸੀ ਆਪਾਂ। ਹਾਂ, ਹੋਰ ਹੁਣੀ ਆਏ ਆ, ਹੁਣੀ ਖੜੇ ਆ ਗਏ ਤੇ ਪਹੁੰਚਿਆ। ਠੀਕ ਆ, ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਹੱਦੋਂ ਵੱਧ ਮੀਂਹ ਪੈ ਰਿਹਾ। ਹੁਣੀ ਪਹੁੰਚਾਂਗੇ। ਲਓ ਜੀ, ਹੁਣ ਆਪਾਂ ਜਾ ਰਹੇ ਚਮਕੌਰ ਸਾਹਿਬ ਤੇ ਚਾਹ ਦਾ ਲੰਗਰ ਪੀਣ ਵਾਸਤੇ ਰੁਕੇ ਸੀ। ਉਰੇ ਲੱਗਿਆ ਚਾਹ ਦਾ ਲੰਗਰ, ਚਾਹ ਪੀਂਦੇ ਆ। ਆਪਣੇ ਨਾਲ ਦੇ ਪਿੱਛੇ ਨੇ, ਉਹ ਆਉਂਦੇ ਨੇ, ਉਹਨਾਂ ਨੂੰ ਕਹਤਾ ਰੁਕ ਜਾਓ, ਉਹ ਰੋਕਣ ਨੂੰ ਖੜਾ ਮੈਂ। ਆ ਚਾਹ ਛਕਦੇ ਆ ਤੇ ਅੱਗੇ ਚੱਲਦੇ ਆ। ਲਓ ਜੀ, ਮੌਸਮ ਹੌਲੀ ਹੌਲੀ ਸਾਫ਼ ਹੋਈ ਜਾਂਦਾ ਤੇ ਭਿੱਜ ਗਏ ਪੂਰੇ, ਬੂਟਾਂ ਦੀ ਹਾਲਾਤ ਤਾਂ ਪਏ ਨੇ ਬਹੁਤ ਚੰਗੇ। ਲਓ ਜੀ,
ਆ ਤੇ ਇੱਧਰ ਹੀ ਆਉਣਾ।
ਉੱਧਰ ਜਾਣਾ। ਆ ਗਏ ਚਮਕੌਰ ਸਾਹਿਬ।
ਲਓ ਜੀ, ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਵਿਖੇ ਆਪਾਂ ਨੇ ਦਰਸ਼ਨ ਕਰ ਲਏ ਤੇ ਹੁਣ ਸਾਨੂੰ ਚਮਕੌਰ ਦੀ ਗੜ੍ਹੀ ਚਮਕੌਰ ਸਾਹਿਬ ਵਿੱਚ ਦਰਸ਼ਨ ਕਰਾ ਕੇ ਲਿਆਉਣੇ ਆ। ਪੂਰਾ ਜ਼ੋਰ ਲੱਗ ਰਿਹਾ ਮੋਟਰਸਾਈਕਲ ਦਾ। ਲਓ ਜੀ, ਹੁਣ ਆਪਾਂ ਆ ਗਏ ਹਾਂ ਗੁਰਦੁਆਰਾ ਸ੍ਰੀ ਕੱਚੀ ਗੜੀ ਸਾਹਿਬ। ਹੁਣ ਅੰਦਰੋਂ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਕਰਾਉਣਾ ਦਰਸ਼ਨ। ਲਓ ਜੀ, ਇੱਧਰ ਲਿਖਿਆ ਸੰਖੇਪ ਇਤਿਹਾਸ, ਪੋਜ਼ ਕਰਕੇ ਪੜ੍ਹ ਸਕਦੇ ਹੋ। ਹੁਣ ਆਪਾਂ ਚੱਲਦੇ ਹਾਂ ਦਰਸ਼ਨ ਕਰਨ। ਲਓ ਜੀ, ਇਹ ਆ ਕੱਚੀ ਗੜੀ ਸਾਹਿਬ ਗੁਰਦੁਆਰਾ। ਲਓ ਜੀ, ਚੱਲ ਪਾ ਲਏ ਆਪਾਂ ਨੇ ਗੁਰ ਅੰਮ੍ਰਿਤਸਰ ਵਾਂਗੂ ਬਣਾਇਆ ਹੋਇਆ ਸਾਰਾ ਸਾਰਾ। ਚੱਕਾ ਜਿਹਾ ਬਹੁਤ ਖਾਣ ਆ ਗਏ ਆਪਾਂ। ਮੀਂਹ ਪਈ ਜਾਂਦਾ, ਮੀਂਹ ਅੱਜ ਨਹੀਂ ਖੜਦਾ, ਕਹਿੰਦੇ ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਹੁਣ ਆਪਾਂ ਖੜੇ ਆਂ ਗੁਰਦੁਆਰਾ ਟਿੱਬੀ ਸਾਹਿਬ ਦੇ ਸਾਹਮਣੇ ਤੇ ਹੁਣ ਆਪਾਂ ਉੱਥੇ ਜਾਂਦੇ ਹਾਂ, ਦਰਸ਼ਨ ਦਿਦਾਰੇ ਕਰਦੇ ਹਾਂ ਤੇ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ। ਤੇ ਇੱਧਰ ਉਹ ਪਾਣੀ ਕਿਵੇਂ ਵਗਦਾ ਪੂਰਾ ਤੇਜ਼ ਨਾਲ, ਰਫ਼ਤਾਰ ਨਾਲ। ਇੱਧਰਲੀ ਸਾਈਡ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਸੀ, ਇੱਧਰਲੀ ਸਾਈਡ ਹੁੰਦਾ ਸੀ ਅੰਗਰੇਜ਼ਾਂ ਦਾ ਰਾਜ। ਉਹ ਗੁਰਦੁਆਰਾ ਸਾਹਿਬ ਵਿਖੇ ਸੰਧੀ ਹੋਈ ਸੀ। ਤਾਂ ਉੱਥੇ ਹੁਣ ਚੱਲਦੇ ਹਾਂ ਤੇ ਤੁਹਾਨੂੰ ਦਰਸ਼ਨ ਦਿਦਾਰੇ ਕਰਦੇ ਹਾਂ। ਤੇ ਆਪਾਂ ਮੀਂਹ ਵਿੱਚ ਭਿੱਜ ਭੁੱਜ ਕੇ ਆ ਚੁੱਕੇ ਹਾਂ ਪੂਰੇ, ਹੁਣ ਮੀਂਹ ਹਟਿਆ ਆ ਕੇ। ਉਹ ਵੀ ਠੰਡੀ ਠੰਡੀ ਹਵਾ ਆਉਂਦੀ ਆ, ਮੀਂਹ ਵਾਲਾ ਪਾਣੀ ਆ ਨਾ, ਮੀਂਹ ਪਈ ਜਾਂਦਾ। ਇੱਧਰ ਡੈਮ, ਉਹ ਕਿਸ਼ਤੀਆਂ ਕੁਸ਼ਤੀਆਂ ਖੜੀਆਂ ਨੇ, ਡੈਮ ਆ ਗਏ ਵੀ। ਬਸ ਮੈਂ ਇੱਥੇ ਦਿਖਾ ਰਿਹਾ ਹੁਣ ਉਧਰ ਕਿਸ਼ਤੀਆਂ ਕੁਸ਼ਤੀਆਂ ਖੜੀਆਂ ਨੇ।
ਐ ਓਏ, ਨਦੀਆਂ ਪਾੜਦੀਆਂ ਨੇ, ਦੋ ਤਿੰਨ ਬਣ ਜਾਂਦੀਆਂ ਨੇ ਨਦੀਆਂ। ਜੀ ਆ ਗਿਆ ਗੁਰਦੁਆਰਾ ਟਿੱਬੀ ਸਾਹਿਬ। ਹੂੰ ਬਾਈ, ਕਾਫੀ ਵੱਡਾ ਦਰਿਆ ਆ ਗਿਆ ਇਹ। ਕੀ ਨਾਂ ਇਹਦਾ ਓਏ ਦਰਿਆ ਦਾ? ਬਿਆਸ ਆ ਗਿਆ, ਬਿਆਸ ਦਰਿਆ। ਪਹਿਲਾਂ ਡੈਮ ਕਿਹਾ ਗਿਆ, ਬਿਆਸ ਦਰਿਆ ਇਹ। ਬੜੇ ਗੁਰਦੁਆਰਾ ਟਿੱਬੀ ਸਾਹਿਬ ਵਿੱਚ ਇਹ ਨਿਸ਼ਾਨ ਸਾਹਿਬ ਹੈਗਾ ਗੁਰਦੁਆਰਾ ਸਾਹਿਬ ਦਾ ਬੈਕ ਸਾਈਡ ਦਾ ਵਿਊ। ਲਓ ਜੀ, ਪਾਲੇ ਛਾਲੇ। ਅੱਜ ਤੁਹਾਨੂੰ ਕਾਫੀ ਗੁਰੂ ਘਰਾਂ ਦੇ ਦਰਸ਼ਨ ਕਰਾਵਾਂ ਜਿਹੜੇ ਇਤਿਹਾਸਕ ਨੇ। ਹੁਣ ਆਪਾਂ ਚੱਲਿਆ ਸਾਹੀ ਚੌਕੀ ਵਿੱਚ ਮਹਾਰਾਜਾ ਰਣਜੀਤ ਸਿੰਘ ਆਪਣਾ ਚੱਲਿਆ। ਲਓ ਜੀ, ਪਹੁੰਚ ਗਏ ਆਪਾਂ ਵਿਰਾਸਤੀ ਚੌਂਕੀ ਸਰਕਾਰ ਖਾਲਸਾ ਮਹਾਰਾਜਾ ਰਣਜੀਤ ਸਿੰਘ। ਇੱਧਰ ਤਸਵੀਰਾਂ ਲੱਗੀਆਂ ਹੋਈਆਂ ਨੇ ਬੰਦਾ ਸਿੰਘ ਬਹਾਦਰ ਜੀ। ਆ ਗਿਆ ਪੁਰਾਣਾ ਮੈਪ ਜਿੱਥੇ ਖਾਲਸੇ ਦਾ ਰਾਜ ਸੀ, ਠੀਕ ਆ। ਤੇ ਹੁਣ ਆਪਾਂ ਚੱਲਦੇ ਹਾਂ ਉੱਪਰ, ਤੁਹਾਨੂੰ ਦਿਖਾਉਣੇ ਆ। ਲਓ ਜੀ, ਆ ਗਏ ਚੜ੍ਹਾਈ ਚੜ੍ਹ ਕੇ ਉੱਪਰ ਨੂੰ। ਉੱਧਰ ਆ ਗਿਆ ਸਾਰਾ ਬਿਆਸ ਦਰਿਆ ਦਾ ਵਿਊ। ਲਓ ਜੀ, ਇੱਕ ਰੱਬ ਦਾ ਜੀ ਦੀਗਾ ਸਾਨੂੰ ਸਨੇਕ। ਹਾਂ ਬਈ,
ਉਹ ਦੇਖੋ ਹੁਣ ਜਾਗਦਾ ਤੇਰਾ ਯਾਰ।
ਹੁਣ ਯਾਦ ਆ। ਉਹ ਫਸ ਗਿਆ, ਗੋਬਿੰਦ ਨੇ ਜੰਪ ਮਾਰਿਆ ਪੂਰਾ ਤਗੜਾ। ਆ ਵੀ ਚੱਪਲਾਂ ਚੱਪਲਾਂ ਪਾ ਕੇ ਕਰੋ, ਇਸ ਤਰ੍ਹਾਂ ਅੱਗੇ ਪਰ ਫਿਰਦੇ ਹੋ।
ਬੂਟ ਵੀਰੇ,
ਬੂਟ ਪਾ ਕੇ ਆਇਆ ਕਰੋ,
ਚੱਪਲਾਂ ਨਾਲ ਕੀ ਬਣਦਾ ਹੁਣ ਤਾਂ ਬਣਦਾ ਤਾਂ ਬੂਟਾਂ ਨਾਲ।
ਕੁਛ ਨਹੀਂ ਬਣਦਾ। ਲੋ ਜੀ, ਆ ਗਏ, ਕਾਫੀ ਉਚਾਈ ਤੇ ਆ।
ਜੇ ਆਉਣਾ ਬਾਈ ਉਰੇ ਆਇਆ ਕਰੋ
ਹਾਏ ਓਏ, ਇੱਧਰ ਇਤਿਹਾਸ ਪੜ੍ਹ ਸਕਦੇ ਹੋ ਪੌਜ਼ ਕਰਕੇ।
ਸਾਹੀ ਚੌਂਕੀ।
ਉਧਰ ਬਿਆਸ ਦਰਿਆ। ਥੱਕ ਗਏ, ਦਮ ਚੜ ਗਿਆ। ਓਕੇ, ਇਹ ਆ ਗਈ ਮਹਾਰਾਜਾ ਰਣਜੀਤ ਸਿੰਘ ਦੇ ਝੰਡੇ ਦਾ ਪ੍ਰਤੀਕ।
ਹੈਂਡ ਦੀ ਫੈਕਟਰੀ ਆ ਗਈ ਬਹੁਤ ਵੱਡੀ। ਲਓ ਜੀ, ਆ ਬੈਠਣ ਨੂੰ ਜਗ੍ਹਾ ਬਣੀ ਹੋਈ ਹੈ ਇੱਥੇ। ਅੱਧੀ ਚੜਾਈ ਤੋਂ ਬਾਅਦ ਇਧਰ ਮਸਤੀ ਮਜ਼ਾਕ ਚੱਲਦਾ ਰਹਿੰਦਾ।
ਉਹ ਦੇਖੋ
ਲਓ ਬਾਈ, ਸਰਕਾਰ ਸਹਾਇ ਸਰਕਾਰ ਖਾਲਸਾ।
ਜਿੱਤ ਦਾ ਝੰਡਾ।
ਇਹ ਆਪਾਂ ਜੁੜੇ ਹੋਏ ਸਾਡੇ ਨੂੰ, ਇਹ ਤਾਂ ਨਹੀਂ ਬੋਲਦੇ। ਗੱਲਾਂ ਕਿਹੜੀਆਂ ਕਰਦਾ ਕਬਾੜ।
ਲਓ ਜੀ, ਹੁਣ ਆਪਾਂ ਪਾਰਕ 'ਚ ਤੇ ਦੇਖੋ ਆਹ ਥ੍ਰੀ ਡੀ ਬਣਾਇਆ ਹੋਇਆ ਮਹਾਰਾਜਾ ਰਣਜੀਤ ਸਿੰਘ ਤੇ ਅੰਗਰੇਜ਼ਾਂ ਦੇ ਵਿਚਾਲੇ ਜਿਹੜੀ ਸੰਧੀ ਪਾਰਕ 'ਚ, ਠੀਕ ਹੈ ਨਾ। ਹੁਣ ਆਪਾਂ ਚੱਲਦੇ ਆਂ ਅੱਗੇ ਵੱਲ। ਲਓ ਜੀ, ਰਸਤੇ 'ਚ ਲੰਗਰ 'ਚ ਖੜੇ ਸੀ ਤੇ ਲੰਗਰ ਛਕ ਰਹੇ ਹੁਣ ਤੇ ਫੇਰ ਅੱਗੇ ਰਵਾਨਾ ਹੁੰਦੇ ਆ। ਲਓ ਜੀ, ਪੁਰਾਣੀ ਡਿਸਕ ਲੱਗੀ ਹੋਈ ਆ, ਕਹਿੰਦੇ ਜਿਹੜੇ ਪਹਿਲਾਂ ਚੱਲਦੇ ਹੁੰਦੇ ਸੀ, ਜੱਟ ਜਿਉਣੇ ਮੋੜ ਦੀ ਲੱਗੀ ਹੋਈ ਆ ਜਮਾਂ।
ਉਹ ਨਹੀਂ, ਉਹਦੀ ਨਹੀਂ ਹੈਗਾ ਲੱਸੇ ਰੰਗ ਦਾ।
ਹੱਥ ਨਾਲ ਵੀ ਚੱਲ ਪੈਂਦੇ ਆ ਨਾ ਇਹ। ਲਓ ਜੀ, ਪਵਾਈ ਜਾਂਦੇ ਤੇਲ ਖੜ ਕੇ, ਤੇਲ ਮੁੱਕ ਗਿਆ ਸੀ ਗੱਡੀਆਂ 'ਚ, ਟੱਕਿਆਂ ਕਰਾਉਣਾ ਹੁਣ। ਲਓ ਜੀ, ਸਫ਼ਰ ਕਰਕੇ ਆਪਾਂ ਪਹੁੰਚ ਚੁੱਕੇ ਹਾਂ ਫਤਿਹਗੜ੍ਹ ਸਾਹਿਬ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਦਰਸ਼ਨ ਕਰਦੇ ਹਾਂ ਅੰਦਰੋਂ, ਠੀਕ ਆ। ਲਓ ਜੀ, ਆਪਾਂ ਆ ਗਏ ਸੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਵਿੱਚ, ਹੁਣੀ ਹੁਣੀ ਪਹੁੰਚੇ ਹਾਂ। ਅੱਗੇ ਦੇਖਦੇ ਹਾਂ ਕੀ ਕਰਦੇ ਹਾਂ, ਉਦੋਂ ਦਰਸ਼ਨ ਕਰਕੇ ਆਵਾਂਗੇ ਪਹਿਲਾਂ ਤਾਂ, ਫਿਰ ਬਾਅਦ ਚੋਂ ਦੇਖਦੇ ਹਾਂ ਕੀ ਕਰਦੇ ਹਾਂ। ਲਓ ਜੀ, ਹੁਣ ਆਪਾਂ ਦਰਬਾਰ ਸਾਹਿਬ 'ਚ ਦਰਸ਼ਨ ਕਰਕੇ ਆਉਂਦੇ ਹਾਂ। ਤੇ ਆਪਾਂ ਉੱਧਰ ਦਰਸ਼ਨ ਕਰਕੇ ਆਏ ਸੀ ਠੰਡੇ ਬੁਰਜ 'ਚ, ਕੰਮ ਚੱਲ ਰਿਹਾ ਉਹ ਸਾਰੇ ਆਹ ਬਣ ਰਹੇ ਨੇ ਪਿੱਲਰ ਜਿਹੇ।
ਲਓ ਜੀ, ਹੁਣ ਆਪਾਂ ਆ ਗਏ ਸੀ ਬਾਜ਼ਾਰ ਵਿੱਚ ਤੇ ਇੱਥੋਂ ਪ੍ਰਸ਼ਾਦ ਲੈਨੇ ਆ ਤੇ ਹੋਰ ਬਾਕੀ ਲੋੜ ਦਾ ਸਮਾਨ ਲੈ ਕੇ ਚੱਲਦੇ ਆ ਫਿਰ ਪਿੰਡ ਨੂੰ। ਸਿੱਧਾ ਤੁਹਾਨੂੰ ਦਿਖਾਉਣਾ ਕੀ ਕੀ ਲਵਾਂਗੇ।
ਮੈਂ ਇਕੱਠੀ ਲੈ ਲਓ, ਉਹਨਾਂ ਨੂੰ ਆ ਜਾਣ ਦੇ।
ਲਓ ਜੀ, ਪ੍ਰਸ਼ਾਦ ਲੈ ਲਿਆ ਸੀ ਆਪਣੇ, ਠੀਕ ਆ। ਉਧਰ ਕੜੇ ਵਗੈਰਾ।
ਕੀ ਲੈ ਕੇ ਜਾਣਾ ਹੁਣ ਨੂੰ?
ਹੂੰ ਲਓ ਜੀ, ਸਮਾਨ ਵਗੈਰਾ ਖਰੀਦੀ ਜਾਂਦੇ ਆ ਤੇ ਮੌਸਮ ਮੀਂਹ ਵਾਲਾ ਹੋ ਗਿਆ। ਅੱਗੇ ਤਾਂ ਮੀਂਹ ਪੈਂਦਾ ਸੀ ਨਾ, ਧੁੱਪ ਜਿਹੀ ਨਿਕਲੀ ਸੀ ਹੁਣ ਮਸਾਂ। ਬਸ ਚੱਲਦੇ ਆ, ਬਸ ਥੋੜਾ ਟਾਈਮ ਹੋਰ ਫਿਰ ਸਾਨੂੰ ਜੋਤੀ ਸਰੂਪ ਗੁਰੂ ਘਰ ਵਿੱਚ ਮੱਥਾ ਟੇਕ ਕੇ ਆਉਣੇ ਆ। ਲਓ ਜੀ, ਹੁਣ ਆਪਾਂ ਆ ਗਏ ਆ ਜੋਤੀ ਸਰੂਪ ਗੁਰਦੁਆਰਾ ਸਾਹਿਬ ਵਿਖੇ, ਆ ਦਰਸ਼ਨ ਕਰਦੇ ਆ, ਫੇਰ ਅੱਗੇ ਵੱਲ ਸਫ਼ਰ ਕੋ ਕਰਦੇ ਆ। ਇੱਧਰ ਹੀ ਗੁਰਦੁਆਰਾ ਸਾਹਿਬ ਦਾ ਸਾਰੀ ਦਾ ਕੰਮ ਚੱਲ ਰਿਹਾ। ਲਓ ਜੀ, ਪਾਲੇ ਚਾਲੇ ਫਤਿਹਗੜ੍ਹ ਸਾਹਿਬ ਸਰਹੰਦ ਵਿੱਚ ਤੋਂ ਆਪਣੇ ਪਿੰਡਾਂ ਵੱਲ ਨੂੰ।
ਹੈਗਾ ਸਾਨੂੰ ਦੇਖ ਰਹੇ ਸੀ, ਹੈਗਾ ਸਾਨੂੰ ਦੇਖੇ।
ਅਸੀਂ ਤੁਹਾਨੂੰ ਡਿੱਕਿਆ ਸੀ। ਮੌਸਮ ਹੁਣ ਫੇਰ ਧੁੱਪ ਆਉਣ ਲੱਗ ਗਈ। ਲਓ ਜੀ, ਆਪਣਾ ਕੰਮ ਖਰਾਬ ਹੋ ਗਿਆ ਥੋੜਾ ਜਿਹਾ। ਦੇਖੋ, ਜਾਂਦੇ ਟਾਈਮ ਚੇਨ ਮੂਹਰੋਂ ਉਤਰ ਗਈ, ਚੇਨ ਹੀ ਉਤਰੀ ਜਾਂਦੀ, ਢਿੱਲੀ ਹੋ ਗਈ ਥੋੜੀ ਚੇਨ। ਚੜਾਈ ਕਰਕੇ ਆਏ ਚੋਬਰ ਕਹਿੰਦੇ ਹਜੇ ਤੱਕ ਦਬਾ ਨਹੀਂ, ਪਿੰਡ ਜਾਣ ਵਾਸਤੇ ਦੱਬ ਗਿਆ। ਹੁਣ ਕਹਿੰਦਾ ਪਿੰਡ ਨਹੀਂ ਜਾਣਾ ਮੈਂ, ਰੁੱਸ ਰਿਹਾ। ਹੁਣ ਕਰਾਉਣੇ ਨੂੰ ਲੋਟ ਹੋ ਜਾਂਦਾ ਕਈ ਵਾਰੀ ਗੜਬੜ।
ਗੜਬੜ ਹੋ
ਪਹਿਲੀ ਆ ਗਏ
ਉਹਦਾ ਚੌਵੀ ਮਾਰਦੇ ਖੜਾ ਉਧਰ ਮੋਟਰਸਾਈਕਲ ਬਾਈ।
ਤੇ ਥੋੜਾ ਹੁਣ ਕਰਾਉਣਾ ਲੋਟ ਆਪਾਂ।
ਅੱਗੇ ਤਾਂ ਫੜਾ ਦੇ ਇਧਰ।
ਓ ਯਾਰ ਬੰਦ ਕਰ ਦੇ।
ਜੀ, ਚੱਲ ਗਿਆ ਪਿੰਡਾਂ ਵੱਲ ਨੂੰ ਸਫਰ।
ਕਿਵੇਂ? ਹਾਂ, ਮੱਛਰ ਮੱਛਰ ਨਹੀਂ ਪੈਂਦਾ। ਓਏ ਅੱਗੇ ਲਾਈਟਾਂ ਚੱਲਦੀਆਂ ਨੇ ਕਹਿੰਦੇ ਚੋਪੜ ਦੀਆਂ। ਲਓ ਜੀ, ਮੀਂਹ ਚ ਖੜ ਗਏ ਸੀ ਕਹਿੰਦੇ ਰਾਹ ਚ, ਮੀਂਹ ਪਈ ਜਾਂਦਾ, ਮੁੰਡੇ ਕਹਿੰਦੇ ਮੀਂਹ ਚ ਭਿੱਜੀ ਜਾਂਦੇ ਨੇ, ਰੇਨਕੋਟ ਪਾ ਰਹੇ ਆ ਕਹਿੰਦੇ ਇੱਕ ਤਕੜੀ ਜੀ ਤਸਵੀਰ ਲੈ ਲਈਏ ਕਹਿੰਦੇ, ਕਮਾਲ ਦਾ ਵਾਲਪੇਪਰ ਬਣਾਵਾਂਗੇ ਕਹਿੰਦੇ ਉੱਪਰ। ਆਹਾ
ਚਾਲੀ ਕਹਿੰਦੇ ਇੱਕ ਫੋਟੋ ਹੋਊਗੀ ਸਾਰੇ ਪਿੰਡ ਨਾਲੋਂ ਜਿਹੜੀ ਅੱਜ ਨੇ ਖਿਚਾ ਲਈ।
ਆ ਲੈ ਪੂਰਤੀ
ਆਏ ਨਹੀਂ
ਉਧਰ ਲਖਾਰੀ ਸਾਹਿਬ ਬੈਠੇ ਆ, ਬੱਲੇ ਬਹੁਤ ਕੁਛ ਕਹਿਤਾ।
ਕਹਿੰਦੇ ਬਈ ਅਸੀਂ ਉਹ ਜਗ੍ਹਾ ਤੇ ਜਾ ਕੇ ਆਏ ਆ ਜਿੱਥੇ ਕੋਈ ਗਿਆ ਨਹੀਂ ਅੱਜ ਤੱਕ, ਜਿੱਥੇ ਕੋਈ।
ਹਾਂ ਲਓ ਜੀ, ਆਪਾਂ ਪਹੁੰਚ ਗਏ ਘਰਾਚੋਂ। ਆਪਣੇ ਨਾਲ ਦੇ ਸਾਡੇ ਪਿੱਛੇ ਦਾ ਇੱਕ ਤਾਂ ਕਹਿੰਦਾ ਸੁਨਾ ਵੀ ਪਹੁੰਚ ਗਿਆ ਮੋਟਰਸਾਈਕਲ ਇੰਨੀ ਛੇਤੀ, ਬੜੀ ਤੇਜ਼ੀ ਨਾਲ ਗਿਆ ਮੁੰਡਾ। ਆਪਾਂ ਵਧੀਆ ਆਹਿਸਤੇ ਆਹਿਸਤੇ ਜਾ ਰਹੇ ਹਾਂ ਆਰਾਮ ਨਾਲ। ਚੇਂਜ ਹੋ ਗਿਆ ਬਾਬੂ। ਇਹ ਪਿੰਡ ਦੇ ਮੈਂ ਲਵੇ ਆ ਪਹੁੰਚ ਚੁੱਕੇ ਆਪਾਂ, ਸੁਨਾਮ ਦੇ ਮੋੜਾਂ 'ਚ ਖੜੇ ਸੀ ਯਾ ਇਹ ਲੰਗਰ ਛਕ ਰਹੇ ਹੁਣ ਆਪਾਂ, ਲੰਗਰ ਚ ਆਏ ਸੀ। ਆਹ ਤਾਂ ਡਿੱਗ ਗਿਆ ਹੁਣ ਸਾਰੇ ਮੁੰਡਾ। ਓਏ ਆ ਦੇ ਕਿਵੇਂ ਪਿਆ ਆ, ਡਿੱਗਿਆ ਪਿਆ ਦੇਖ। ਹਾਈ ਗਾਇਸ,
ਮਾਡਲ ਟਾਊਨ ਆ ਗਏ ਬਈ।
ਹਾਂ ਆ ਗਏ ਆ ਗਏ। ਲਓ ਜੀ, ਕਹਿੰਦੇ ਪਹੁੰਚ ਗਏ ਨੇ ਚੋਪਰ ਕਹਿੰਦੇ ਪਿੰਡ, ਠੀਕ ਆ ਨਾ? ਤੇ ਬੜਾ ਘੈਂਟ ਰਿਹਾ ਸਫ਼ਰ, ਕਿਵੇਂ ਰਿਹਾ ਮੁੰਡਿਓ? ਮੇਰਾ ਹਾਲਾ ਕੱਟਾ ਲਓ ਜੀ, ਪਹੁੰਚ ਗਏ ਘਰੇ। ਬੂਟਾਂ ਦੇ ਹਾਲਾਤ ਬਹੁਤ ਮਾੜੇ ਨੇ ਕਹਿੰਦੇ, ਕੀ ਦਿਖਾਈਏ ਤੁਹਾਨੂੰ, ਠੀਕ ਹੈ ਨਾ? ਤੇ ਇਹ ਕਿਵੇਂ ਲੱਗੀ ਆਪਣੀ ਇਹ ਨੈਣਾ ਦੇਵੀ ਦੀ ਯਾਤਰਾ, ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਸ਼ੇਅਰ ਵੀ ਕਰ ਦਿਆ ਕਰੋ ਅੱਗੇ, ਠੀਕ ਹੈ ਨਾ? ਫਿਰ ਮਿਲਦਾ ਐਵੇਂ ਨਵੀਂ ਜਰਨੀ ਵਿੱਚ, ਹੋਪ ਕਰਦੇ ਹਾਂ ਵਧੀਆ ਲੱਗਿਓ। Bye bye.